ਹਾਂਜੀ ਡੀਅਰ ਸਟੂਡੈਂਟਸ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਸੋ ਅੱਜ ਆਪਾਂ ਦੇਖਣਾ ਹੈ ਕਿ Meritorious and School of Eminence ਦੀ ਜਿਹੜੀ ਆਫੀਸ਼ੀਅਲ ਆਨਸਰ ਕੀ ਆਈ ਹੈ, ਉੱਥੇ ਜਿੱਥੇ-ਜਿੱਥੇ ਸਾਨੂੰ ਦਿੱਕਤਾਂ ਨੇ ਆਪਾਂ ਉੱਥੇ OBJECTION ਕਿਵੇਂ ਲਗਾਉਣੀ ਹੈ। ਸਟੈਪ ਬਾਈ ਸਟੈਪ ਤੁਹਾਨੂੰ ਸਾਰੇ ਜਿਹੜੇ ਸਟੈਪਸ ਨੇ ਉਹ ਕਲੀਅਰ ਕਰਾਂਗੇ, ਠੀਕ ਹੈ। ਉਸ ਤੋਂ ਪਹਿਲਾਂ just give me a second, ਆਪਾਂ ਜਿਹੜਾ ਹੈਗਾ ਇਹਨੇ ਇੱਥੇ ਜਿਹੜਾ ਪੈਨ ਹੈ ਉਹ ਅਪਲੋਡ ਕਰ ਲਈਏ। ਸੋ ਕਿ ਵੀ ਨਾਲ ਦੇਣਾ ਪੈਣਾ ਹੈ, ਹਨਾ, ਕਿ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਹੈ ਕਿ ਤੁਸੀਂ ਭਾਈ ਸਾਨੂੰ ਦੱਸੋ ਵੀ ਕਿੱਥੇ ਦਿੱਕਤ ਹੈ, ਹਨਾ। ਜਿਵੇਂ ਕਿ ਪਹਿਲਾਂ ਹੀ ਕਿਹਾ ਗਿਆ ਸੀਗਾ ਕਿ ਉਹ ਪੁੱਛਣਗੇ ਜ਼ਰੂਰ ਕਿ बताइए आपको कहाँ दिक्कत है, बताइए हमें कि इस क्वेश्चन का आंसर ये क्यों है। ਤੋ ਉਹਦੇ ਲਈ ਤੁਸੀਂ ਕੀ ਕਰਨਾ ਉਹ ਵੀ ਮੈਂ ਤੁਹਾਨੂੰ ਦੱਸਾਂਗੀ, ਹਰੇਕ ਚੀਜ਼ ਸਟੈਪ ਬਾਈ ਸਟੈਪ ਦੱਸਾਂਗੀ। ਜਸਟ ਇਹਨੂੰ ਅਪਲੋਡ ਹੋ ਜਾਣ ਦਿਓ। ਓਕੇ, ਸੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਨੇ ਕਰਨਾ ਕੀ ਕਰਨਾ ਇਹ ਹੈ ਕਿ ਤੁਸੀਂ ਆਪਣੇ ਫੋਨ ਦੇ ਵਿੱਚ ਗੂਗਲ ਓਪਨ ਕਰੋਗੇ। ਗੂਗਲ ਓਪਨ ਕਰਕੇ ਤੁਸੀਂ ਜਿਹੜੀ ਹੈਗੀ ਹੈ ਇਹਦੀ ਆਫੀਸ਼ੀਅਲ ਵੈਬਸਾਈਟ ਤੇ ਜਾਓਗੇ, ਜਿਹੜੀ ਸਾਡੇ ਕੋਲ ਸਕੂਲ ਆਫ ਐਮੀਨੈਂਸ the official website ਹੈ। ਆਪਾਂ ਰਾਜੇ ਕੀ ਕਰਾਂਗੇ, ਉਹਦੇ ਤੇ ਡਾਇਰੈਕਟ ਆਪਾਂ ਮੂਵ ਹੋ ਜਾਵਾਂਗੇ। ਤਾਂ ਤੁਹਾਨੂੰ ਨਹੀਂ ਪਤਾ ਸਕੂਲ ਆਫ ਐਮੀਨੈਂਸ ਦੀ ਜਿਹੜੀ ਵੈਬਸਾਈਟ ਕੀ ਹੈ, ਤਾਂ ਤੁਸੀਂ ਜਿਹੜਾ ਹੈਗਾ ਤੁਹਾਨੂੰ ਆ ਦਿਖ ਰਿਹਾ ਹੋਏਗਾ। ਇੱਕ ਮਿੰਟ, ਤੁਹਾਨੂੰ ਆਪਾਂ ਪੈਨਸਿਲ ਨਾਲ ਦਿਖਾ ਦਿੰਦੇ ਹਾਂ। Give me a second. Okay, so ਤੁਹਾਨੂੰ ਬੇਟਾ ਆਹ ਦਿਖ ਰਹੀ ਹੋਏਗੀ ਇੱਥੇ, ਠੀਕ ਹੈ ਜੀ, ਆਹ schoolofeminence.pseb.ac.in, ਇਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ। ਤੁਸੀਂ ਇੱਥੋਂ ਜਾ ਕੇ ਜਿਹੜਾ ਹੈਗਾ ਡਾਇਰੈਕਟ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਓਕੇ, ਹੁਣ ਰਾਜੇ ਤੁਸੀਂ ਨੇ ਕੀ ਕਰਨਾ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਸਾਨੂੰ ਆਹ ਨੋਟਿਸ ਬੋਰਡ ਦਿੱਤਾ ਹੈ। ਨੋਟਿਸ ਬੋਰਡ ਦੇ ਵਿੱਚ ਆ ਜਿਹੜੀ ਪਹਿਲੀ ਸਾਨੂੰ ਟਾਈਟਲ ਦਿੱਤਾ ਡਾਊਨਲੋਡ ਆਨਸਰ ਕੀ, ਆਪਾਂ ਨੇ ਕੀ ਕਰਨਾ ਬੇਟਾ, ਇਹ ਡਾਊਨਲੋਡ ਵਾਲੀ ਆਪਸ਼ਨ ਤੇ ਕਲਿੱਕ ਕਰਨਾ ਹੈ। ਡਾਊਨਲੋਡ ਵਾਲੀ ਆਪਸ਼ਨ ਤੇ ਕਲਿੱਕ ਕਰਕੇ ਆਪਾਂ ਅਗਲੇ ਪੇਜ ਤੇ ਡਾਇਰੈਕਟ ਹੋਵਾਂਗੇ। ਇਹ ਕੁਐਸਚਨ ਤੇ ਰੀਡਾਇਰੈਕਟ ਹੋ ਕੇ ਜੀ ਆਪਾਂ ਨੇ ਕੀ ਕਰਨਾ ਹੈ, ਆਪਾਂ ਨੂੰ ਆਹ ਦਿੱਤਾ ਹੋਇਆ OBJECTION ਰਿਗਾਰਡਿੰਗ ਆਨਸਰ ਕੀ, ਆਪਾਂ ਨੇ ਇਹਦੇ ਤੇ ਕੀ ਕਰਨਾ ਹੈ ਪੁੱਤਰ ਜੀ, ਇਹਦੇ ਤੇ ਕਲਿੱਕ ਕਰਨਾ ਜਿਨ੍ਹਾਂ ਜਿਨ੍ਹਾਂ ਨੇ OBJECTION ਲਾਉਣੀ ਹੈ। ਇੱਥੇ OBJECTION ਲਾਉਣ ਤੋਂ ਬਾਅਦ ਰਾਜੇ ਸਾਨੂੰ ਪੁੱਛਣਗੇ ਤੁਹਾਡਾ ਜਿਹੜਾ ਕਹਿੰਦੇ ਜਿਹੜਾ ਤੁਸੀਂ ਪੇਪਰ ਦੇ ਕੇ ਆਏ ਹੋ ਉਹਦੇ 'ਚ ਜਿਹੜਾ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਹੈ ਕੀ ਹੈ, ਤੇ ਉਸ ਰਜਿਸਟ੍ਰੇਸ਼ਨ ਨੰਬਰ ਦਾ ਆਨਸਰ, ਉਸ ਰਜਿਸਟ੍ਰੇਸ਼ਨ ਨੰਬਰ ਦਾ, ਇੱਕ ਮਿੰਟ ਮੇਰਾ ਧਿਆਨ ਕਿਤੇ ਹੋਰ ਸੀ, ਉਸ ਰਜਿਸਟ੍ਰੇਸ਼ਨ ਨੰਬਰ ਦੀ ਜਿਹੜੀ ਤੁਸੀਂ ਨੇ ਪਾਸਵਰਡ ਹੈ ਉਹ ਕੀ ਹੈ, ਉਹ ਆਪਾਂ ਦੱਸ ਦੇਣਾ ਹੈ। ਸੋ ਮੈਂ ਇੱਥੇ ਜਿਹੜੇ ਬੱਚੇ ਦਾ ਯੂਜ਼ ਕਰ ਰਹੀ ਹਾਂ 103, ਹਾਂ ਬਿਲਕੁਲ ਸਹੀ ਹੈ। ਸੋ ਜਿਹੜੇ ਬੱਚੇ ਦਾ ਆਪਾਂ ਯੂਜ਼ ਕਰ ਰਹੇ ਹਾਂ, ਆਪਾਂ ਡਾਇਰੈਕਟ ਇੱਥੋਂ ਸਾਈਨ ਇਨ ਕਰ ਲੈਣਾ, ਤੁਸੀਂ ਆਪਣਾ ਜਿਹੜਾ ਹੈਗਾ ਭਰ ਦੇਣਾ ਹੈ। ਉਸ ਤੋਂ ਬਾਅਦ ਰਾਜੇ ਤੁਸੀਂ ਕੁਝ ਇਸ ਤਰੀਕੇ ਦੇ ਪੇਜ ਤੇ ਰੀਡਾਇਰੈਕਟ ਹੋਵੋਗੇ। ਇੱਥੇ ਤੁਹਾਨੂੰ ਕੀ ਕੀ ਪੁੱਛਿਆ ਗਿਆ, ਤੁਹਾਡੀ ਇੱਥੇ ਸਾਰੀ ਡਿਟੇਲ ਆਏਗੀ, ਤੁਹਾਡਾ ਰੋਲ ਨੰਬਰ ਕੀ ਹੈ, ਤੁਹਾਡਾ ਐਪਲੀਕੇਸ਼ਨ ਨੰਬਰ, ਤੁਹਾਡਾ ਨੇਮ, ਤੁਸੀਂ ਪੇਪਰ ਕਿਹੜੇ ਦਿੱਤੇ ਆ। ਉਸ ਤੋਂ ਬਾਅਦ ਇੱਥੇ ਇੱਕ ਆਪਸ਼ਨ ਆ ਰਹੀ ਹੈ ਪੇਪਰ ਸੈੱਟ ਕੋਡ ਦੀ, ਤੁਸੀਂ ਇੱਥੇ ਆਪਣਾ ਦੱਸਣਾ ਕਿ ਤੁਹਾਡਾ ਭਾਈ ਪੇਪਰ ਕਿਹੜਾ ਆਪਸ਼ਨ ਸੀਗੀ, ਠੀਕ ਹੈ, ਜਾਂ ਕਿਹੜਾ ਸੈੱਟ ਸੀਗਾ। ਤਾਂ ਇਸ ਬੱਚੇ ਦਾ ਸੈੱਟ B ਸੀਗਾ। ਇੱਥੋਂ ਸਬਮਿਟ ਕਰਕੇ ਤੁਸੀਂ ਆ ਪ੍ਰੋਸੀਡ ਵਾਲੀ ਆਪਸ਼ਨ ਤੇ ਕਲਿੱਕ ਕਰਨਾ ਹੈ। ਪ੍ਰੋਸੀਡ ਵਾਲੀ ਆਪਸ਼ਨ ਤੇ ਕਲਿੱਕ ਕਰਕੇ ਰਾਜੇ ਤੁਹਾਡੇ ਸਾਹਮਣੇ ਕੁਝ ਇਦਾਂ ਦਾ ਜਿਹੜਾ ਹੈਗਾ ਸਾਰੇ ਦਾ ਸਾਰਾ ਇੰਟਰਫੇਸ ਖੁੱਲ ਜਾਏਗਾ, ਠੀਕ ਹੈ ਜੀ।
ਤੁਹਾਡੇ ਕੋਲੇ ਸਾਰੇ ਦਾ ਸਾਰਾ ਇੰਟਰਫੇਸ ਜਿਹੜਾ ਹੈਗਾ ਉਹ ਖੁੱਲ ਜਾਣਾ ਹੈ। ਉਸ ਤੋਂ ਬਾਅਦ ਰਜੇ ਕੀ ਕਰਨਾ ਹੈ? ਤੁਸੀਂ ਇੱਥੇ ਦੇਖ ਸਕਦੇ ਹੋ, ਜਿਵੇਂ ਮੈਂ ਪੈਨ ਯੂਜ਼ ਕਰਾਂ ਤਾਂ ਦੇਖੋ, ਫਰਸਟ ਆਪਸ਼ਨ ਹੈ ਸਿਲੈਕਟ ਕੁਐਸਚਨ ਕਰਨਾ ਜਿਹੜਾ ਆਪਾਂ ਚੈਲੰਜ ਕਰਨਾ, ਯਾਨੀ ਆਪਾਂ ਉਹ ਸਵਾਲ ਇੱਥੇ ਜਿਹੜਾ ਚੂਜ਼ ਕਰਨਾ ਜਿਹਦੇ 'ਚ ਆਪਾਂ ਨੂੰ ਪ੍ਰੋਬਲਮ ਹੈ। ਇੱਥੇ ਰਜੇ ਕੀ ਆਏਗਾ? ਜਦੋਂ ਆਪਾਂ ਕੋਈ ਵੀ ਸਵਾਲ ਚੂਜ਼ ਕਰਾਂਗੇ ਤਾਂ ਆਫੀਸ਼ੀਅਲ ਆਨਸਰ ਕੀ ਦੇ ਅਕੋਰਡਿੰਗ ਉਹਦਾ ਆਨਸਰ ਇੱਥੇ ਆ ਜਾਏਗਾ ਜਿਹੜਾ ਵੀ ਹੋਏਗਾ। ਫਿਰ ਆਪਾਂ ਦੱਸਣਾ ਹੈ ਕਿ ਸਾਡੇ ਅਕੋਰਡਿੰਗ ਕੀ ਆਨਸਰ ਹੈ ਔਰ ਇੱਥੇ ਆਪਾਂ ਉਹਦਾ ਪ੍ਰੂਫ ਦੇਣਾ। ਕੋਈ ਫਾਈਲ ਵਗੈਰਾ ਆਪਾਂ ਨੂੰ ਇੱਥੇ ਲਾਉਣੀ ਪੈਣੀ ਹੈ। ਉਸ ਫਾਈਲ ਦਾ ਜਿਹੜਾ ਸਾਈਜ਼ ਹੈ ਉਹ ਜਿਹੜਾ 150 KB ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ, ਚਾਹੇ ਤੁਸੀਂ ਉਹ ਕੋਈ ਫੋਟੋ JPG ਜਾਂ PDF format ਦੇ ਵਿੱਚ ਹੋਵੇ, ਉਹਦਾ ਕੋਈ ਚੱਕਰ ਨਹੀਂ ਹੈ। ਇਹ ਕਿਵੇਂ ਕੰਪਰੈਸ ਕਰਨੇ ਆ, ਬਹੁਤ ਹੀ ਆਸਾਨ ਜਿਹਾ ਕੰਮ ਹੈ, ਮੈਂ ਤੁਹਾਨੂੰ ਦੱਸ ਦੂੰਗੀ। ਚਲੋ, ਜਿਵੇਂ ਮੰਨ ਲਓ ਮੈਂ ਪਹਿਲੇ ਸਵਾਲ 'ਚ OBJECTION ਲਾਉਣੀ ਹੈ। ਦੇਖੋ, ਇੱਥੇ ਆ ਗਿਆ, ਕਹਿੰਦੇ ਪਹਿਲੇ ਸਵਾਲ ਦਾ ਸੈੱਟ B ਦਾ ਜਿਹੜਾ ਆਨਸਰ ਹੈ ਉਹ A option ਹੈ। ਮੇਰੇ ਅਕੋਰਡਿੰਗ ਮੈਂ ਇਹਦਾ N ਬਾਈ A ਲਾ ਰਹੀ ਹਾਂ ਕਿ ਕੁਝ ਵੀ ਨਹੀਂ ਹੋਣਾ ਚਾਹੀਦਾ ਸੀ। ਕਿਉਂ? ਕਿਉਂਕਿ ਤੁਸੀਂ ਸਾਨੂੰ ਕਲੈਰਿਟੀ ਨਹੀਂ ਦਿੱਤੀ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ। ਕਲੈਰਿਟੀ ਦਾ ਮਤਲਬ ਕੀ ਹੈ ਕਿ ਤੁਸੀਂ ਸਾਨੂੰ ਦੱਸਿਆ ਕੁਛ ਹੈ ਤੇ ਕੁਛ ਹੋਰ ਤੁਸੀਂ ਆਨਸਰ ਦਿੱਤਾ। ਤਾਂ ਬੇਟਾ, ਇਹਦੇ ਵਿੱਚ ਮੈਂ ਆਲਰੇਡੀ ਜਿਹੜੀ ਹੈਗੀ ਆ ਇੱਕ, ਤੁਸੀਂ ਇਹ ਕਹਿ ਸਕਦੇ ਹੋ ਕਿ ਮੈਂ ਆਲਰੇਡੀ ਇੱਕ ਫਾਈਲ ਹੈ ਨਾ ਕੰਪਰੈਸ ਕਰਕੇ ਰੱਖ ਲਈ ਸੀ। ਸੋ ਉਹ ਫਾਈਲ ਮੈਂ ਇੱਕ ਵਾਰ ਤੁਹਾਨੂੰ ਓਪਨ ਕਰਕੇ ਦਿਖਾਵਾਂ। ਇੱਥੋਂ ਨਹੀਂ ਓਪਨ ਹੋਣੀ, ਮੈਂ ਤੁਹਾਨੂੰ ਦੂਸਰੇ ਲੋਟ ਜਾ ਕੇ ਦਿਖਾਉਣੀ ਆ। ਪਈ ਹੋਈ ਹੈ ਉਹ ਅਟੈਚਮੈਂਟ ਮੈਥਸ ਜਾਂ ਐਮਟੀ ਐਡਮਿਟ ਕਾਰਡ ਕਨਵਰ। ਹਾਂ, ਤੋ ਇਹ ਰਜੇ ਉਹ ਪੇਜ ਹੈ ਜੋ ਮੈਂ ਲਿਖਿਆ ਹੈ। ਇਹਦੇ ਵਿੱਚ ਤੁਹਾਨੂੰ ਬੇਸਿਕਲੀ ਮੈਂ ਕੀ ਕੀ ਚੀਜ਼ਾਂ ਲਿਖੀਆਂ ਨੇ ਜਿਹਦੇ ਵਿੱਚ ਮੈਨੂੰ OBJECTION ਹੈ। ਸੋ ਮੰਨ ਲਓ ਮੈਂ ਪਹਿਲੇ ਤੇ ਦੂਸਰੇ ਚ OBJECTION ਲਾਈ ਹੈ, ਮੈਂ ਉਹਦਾ ਕਲੀਅਰ ਇਹਨਾਂ ਨੂੰ ਦੱਸਤਾ ਕਿ ਭਾਈ ਇੰਗਲਿਸ਼ ਦੇ ਵਿੱਚ ਤੁਸੀਂ ਵਾਟਰ ਇਮੇਜ ਦਿੱਤਾ ਤੇ ਪੰਜਾਬੀ ਦੇ ਵਿੱਚ ਤੁਸੀਂ ਜਿਹੜੀ ਹੈਗੀ ਹੈ ਸ਼ੀਸ਼ਾ ਦਾ ਮਤਲਬ ਮਿਰਰ ਇਮੇਜ ਪੁੱਛੀ ਹੈ। ਸੋ ਕਿਤੇ ਨਾ ਕਿਤੇ ਇਹ ਤੇ OBJECTION ਬਣਦੀ ਹੈ। ਅਗਰ ਇਹ ਤੇ OBJECTION ਹੈ, don't worry, ਤੁਹਾਡੇ ਨੰਬਰ ਨਹੀਂ ਕੱਟੇ ਜਾਣੇ, ਫਿਰ ਤੁਹਾਨੂੰ ਇੱਥੋਂ ਗ੍ਰੇਸ ਮਿਲੂਗੀ, ਠੀਕ ਹੈ। ਕੁਐਸਚਨ ਨੰਬਰ 5 ਦੇ ਵਿੱਚ ਮੈंने ਸਾਰਾ ਕੁਝ ਕੀ ਲਿਖਤਾ ਕਿ ਕੁਐਸਚਨ ਨੰਬਰ 5 ਦਾ ਲੌਜਿਕ ਦੱਸਿਆ ਜਾਵੇ, ਜੋ ਲੌਜਿਕ ਤੁਸੀਂ ਚੂਜ਼ ਕੀਤਾ ਉਸ ਨੂੰ ਪ੍ਰਾਇੋਰਟੀ ਬਣਾਉਣ ਪਿੱਛੇ ਕਾਰਨ ਵੀ ਦੱਸੋ ਜੀ, ਕਿਉਂਕਿ ਇਸ ਦਾ ਆਨਸਰ ਤਾਂ ਆਪਸ਼ਨ ਬੀ ਵੀ ਬਣ ਰਿਹਾ ਹੈ। ਉਹ ਵਾਲਾ ਨਾ ਜਿਹਦੇ ਚ ਇੱਕ ਚ ਇੱਥੇ ਇੱਕ ਬਿੰਦੂ ਹੈ, ਫਿਰ ਇੱਥੇ ਦੋ ਬਿੰਦੂ ਨੇ, ਫਿਰ ਤਿੰਨ ਬਿੰਦੂ ਆ। ਫਿਰ ਇੱਥੇ ਕੁਝ ਬੱਚੇ ਕਹਿ ਰਹੇ ਕਿ ਮੈਮ ਡਬਲ ਕਰਤਾ ਜੀ। ਇੱਥੇ ਦੇਖੋ ਇੱਕ ਬਿੰਦੂ ਹੈ ਤਾਂ ਉਹਦਾ ਡਬਲ ਕਰਤਾ, ਇੱਥੇ ਦੋ ਬਿੰਦੂ ਆ ਗਿਆ। ਹੁਣ ਇੱਥੇ ਸਾਡੇ ਕੋਲ ਤਿੰਨ ਬਿੰਦੂ ਹੈ, ਇਹਦਾ ਡਬਲ ਕਰਾਂਗੇ, ਇੱਥੇ 6 ਆ ਜਾਏਗਾ, ਪਰ ਉਹਦੇ ਹਿਸਾਬ ਨਾਲ ਤਾਂ ਫਿਰ ਇੱਥੇ ਫਰਸਟ, ਸੈਕਿੰਡ, ਥਰਡ, ਇੱਥੇ 4 ਬਿੰਦੂ ਵੀ ਆਉਣੇ ਚਾਹੀਦੇ ਆ। ਤਾਂ ਸਵਾਲ ਆਪਣਾ ਇਹ ਹੈ ਕਿ ਤੁਸੀਂ ਸਾਨੂੰ ਰੀਜ਼ਨ ਦੱਸ ਦਿਓ ਕਿ ਕਿਹੜੇ ਰੀਜ਼ਨ ਪਿੱਛੇ ਤੁਸੀਂ ਇਹਨੂੰ ਪ੍ਰਾਇੋਰਟਾਈਜ਼ ਕੀਤਾ ਹੈ, ਠੀਕ ਹੈ ਜੀ। ਚਲੋ, ਅਗਲਾ ਜੋ ਅਗਲੇ OBJECTION ਹੈ, ਇਹ ਤਾਂ ਚਲੋ ਸਾਰਿਆਂ ਦੀ ਬਣਦੀ ਹੋਈ ਹੈ ਕਿ ਇਸ ਦਾ ਆਨਸਰ ਸੀ ਆਵੇਗਾ, ਕਿਉਂਕਿ ਜੀ ਡੀ ਦੇ ਵਿੱਚ ਤ੍ਰਿਭੁਜ ਦੇ ਨਾਲ ਡੰਡੀ ਨਹੀਂ ਹੈ। ਸੋ ਇਹ ਤਾਂ ਚਲੋ ਆਪ ਹੀ ਉਹ ਪੜ੍ਹ ਲੈਣਗੇ ਜਦੋਂ ਸਾਰਿਆਂ ਦੀਆਂ ਆਬਜੈਕਸ਼ਨਾਂ ਹੋਈਆਂ। ਸੋ ਇਸ ਤਰੀਕੇ ਨਾਲ ਤੁਸੀਂ ਉਸ OBJECTION ਤੇ ਜਾਣਾ ਹੈ, ਠੀਕ ਹੈ ਜੀ। ਇੱਕ ਮਿੰਟ, ਇਰੇਜ਼ ਕਰ ਦਈਏ ਸਾਰਾ। ਠੀਕ ਹੈ, ਸੋ ਇੱਥੇ ਤੱਕ ਆਪਣੀ ਜਿਹੜੀ ਹੈਗੀ ਹੈ ਸਾਰੀ OBJECTION ਲੱਗ ਚੁੱਕੀ ਹੈ, ਆਪਾਂ ਨੇ ਇਹਨੂੰ ਐਡ ਕਰਤਾ, ਠੀਕ ਹੈ ਜੀ, ਐਡ ਕਰਤਾ। ਉਸ ਤੋਂ ਬਾਅਦ ਫਾਈਲ ਚੂਜ਼ ਕਰ ਲਈ ਹੈ, ਦੁਬਾਰਾ ਇੱਕ ਵਾਰ ਫਿਰ ਕਰਕੇ ਤੁਹਾਨੂੰ ਦੱਸ ਦਿੰਨੇ ਆ, ਠੀਕ ਹੈ। ਆਪਾਂ ਨੇ ਕੀ ਕੀਤਾ, ਉਸ ਤੋਂ ਬਾਅਦ ਐਡ ਕਰਤਾ, ਠੀਕ ਹੈ ਜੀ।
ਹੁਣ ਇਹ ਕੁਐਸਚਨ ਐਡ ਹੋ ਗਿਆ, ਫਿਰ ਤੁਸੀਂ ਦੂਸਰਾ ਕੁਐਸਚਨ ਚੂਜ਼ ਕਰ ਸਕਦੇ ਹੋ। ਅਗਲੇ ਜਿਹੜਾ ਇਸ ਬੱਚੇ ਨੂੰ ਡਾਊਟ ਸੀਗਾ, ਉਹ ਕਿਹੜੇ ਸਵਾਲ 'ਚ ਸੀਗਾ? ਅਗਲਾ ਆਪਾਂ ਨੇ ਡਾਊਟ ਲਾਇਆ ਪੰਜਵੇਂ ਸਵਾਲ 'ਚ। ਸੋ ਆਪਾਂ ਪੰਜਵਾਂ ਚੂਜ਼ ਕਰ ਲਿਆ, ਉਹਨੂੰ ਵੀ ਆਪਾਂ ਨੇ ਕੀ ਕਰਤਾ? ਐਡ ਕਰ ਲਿਆ। ਪੰਜਵੇਂ ਦਾ ਜਿਹੜਾ ਆਪਣਾ ਰਾਈਟ ਆਨਸਰ, ਉਹਦਾ ਵੀ ਆਪਾਂ ਨੇ ਲੌਜਿਕ ਪੁੱਛਿਆ, ਸੋ ਕਿਤੇ ਨਾ ਕਿਤੇ ਆਪਾਂ ਇਹ ਚੂਜ਼ ਕਰਾਂਗੇ। ਦੁਬਾਰਾ ਫੇਰ ਇਹ ਸਾਨੂੰ ਕਹਿ ਰਹੇ ਨੇ, ਕਹਿੰਦੇ ਜੀ ਸਾਨੂੰ ਰੀਜ਼ਨ ਦੱਸੋ। ਤਾਂ ਰੀਜ਼ਨ ਦੇ ਵਿੱਚ ਬਾਰ-ਬਾਰ ਮੈਂ ਆਪਾਂ ਉਹ ਇੱਕੋ ਹੀ ਜਿਹੜੀ ਫੋਟੋ ਹੈ ਜਾਂ ਫਿਰ ਤੁਸੀਂ ਜਿਹੜੀ OBJECTION ਲਾ ਰਹੇ ਹੋ ਉਹਦਾ ਕੱਲਾ ਕੱਲਾ ਜਿਹੜਾ ਤੁਸੀਂ ਜਿਹੜਾ ਰੀਜ਼ਨ ਲਿਖਿਆ, ਉਹ ਤੁਸੀਂ ਅਪਲੋਡ ਕਰੀ ਚੱਲਿਓ। ਮੈਂ ਇੱਕ ਪੇਜ ਤੇ ਹੀ ਸਾਰੀਆਂ ਆਬਜੈਕਸ਼ਨਾਂ ਦੇ ਲਗਾ ਕੇ ਇੱਕ ਪੇਜ ਤੇ ਹੀ ਸਾਰਾ ਕਰਤਾ। ਅਗਲੀ OBJECTION ਹੈਗੀ ਹੈ ਜੀ ਆਪਣੀ ਨੌਵੇਂ ਸਵਾਲ ਦੇ ਵਿੱਚ। ਸੋ ਮੈਂ ਇੱਥੋਂ ਕੁਐਸਚਨ ਨੰਬਰ 9 ਚੂਜ਼ ਕੀਤਾ। ਇਹ ਸੈਕਿੰਡ ਦੇ ਵਿੱਚ ਆ ਗਿਆ ਵੀ 9th ਦਾ ਜਿਹੜਾ ਆਨਸਰ ਹੈ ਡੀ ਹੈ, ਪਰ ਸਾਨੂੰ ਪਤਾ ਹੈ ਕਿ ਉਹਦਾ ਜਿਹੜਾ ਸਹੀ ਆਨਸਰ ਹੈ ਉਹ ਆਪਸ਼ਨ ਨੰਬਰ ਸੀ ਬਣ ਰਿਹਾ ਹੈ, ਕਿਉਂਕਿ ਉਹਦੇ 'ਚ ਤ੍ਰਿਭੁਜ ਦਿਖ ਰਿਹਾ ਹੈ। ਸੋ ਫਿਰ ਫਾਈਲ ਚੂਜ਼ ਕਰਨ ਨੂੰ ਕਹਿਣਗੇ। ਦੁਬਾਰਾ ਤੋਂ ਮੈਂ ਜਿਹੜੀ PDF ਜਿਹੜੀ ਹੈਗੀ ਆ ਬਣਾਈ ਹੈ, ਉਹ ਮੈਂ ਦੁਬਾਰਾ ਇੱਥੇ ਅਪਲੋਡ ਕਰ ਦੂੰਗੀ ਔਰ ਉਸ ਤੋਂ ਬਾਅਦ ਮੈਂ ਉਹਨੂੰ ਇੱਥੇ ਐਡ ਕਰ ਦੂੰਗੀ, ਠੀਕ ਹੈ ਜੀ। ਠੀਕ ਹੈ, ਇਹ ਵੀ ਐਡ ਹੋ ਰਹੀ ਹੈ। ਹੁਣ ਦੇਖੋ, ਮੈਂ ਤਿੰਨ ਸਵਾਲਾਂ ਤੇ OBJECTION ਲਾਈ ਹੈ, ਠੀਕ ਹੈ। ਹਜੇ ਮੇਰੇ ਕੋਲ ਸਮਾਂ ਹੈਗਾ ਇਹ OBJECTION ਡਿਲੀਟ ਕਰਨ ਦਾ ਜਾਂ ਫਿਰ ਦੁਬਾਰਾ ਪਾਉਣ ਦਾ। ਸੋ ਮੇਰਾ ਸੈੱਟ ਕੋਡ B ਹੈ ਤੇ ਮੇਰਾ ਜਿਹੜਾ ਹੈਗਾ ਇਹ ਕੁਐਸਚਨ ਨੰਬਰ ਪਹਿਲਾ ਤੇ ਪੰਜਵਾਂ, ਨੌਵਾਂ ਔਰ ਐਜ਼ ਪਰ ਆਨਸਰ ਕੀ ਜਿਹੜੇ ਇਹਦੇ ਆਨਸਰ ਨੇ ਉਹ ਲਿਖੇ ਨੇ। ਕੈਂਡੀਡੇਟ ਦੇ ਆਨਸਰ ਸਾਡੇ ਕੀ ਅਸੀਂ ਚਾਹੁੰਦੇ ਹਾਂ ਕਿ ਇਹ ਆਨਸਰ ਇਹਦਾ ਹੋ ਸਕਦਾ ਸੀ ਤੇ ਮੈਂ ਇੱਥੇ ਰੀਜ਼ਨ ਦਿੱਤਾ ਹੈ। ਇੱਕ ਸਵਾਲ ਆਪਾਂ ਸੈਕਿੰਡ ਵੀ ਲਾ ਦਿੰਦੇ ਹਾਂ, ਕਿਉਂਕਿ ਸੈਕਿੰਡ ਦੇ ਵਿੱਚ ਵੀ ਮਿਰਰ ਇਮੇਜ ਵਾਲਾ ਚੱਕਰ ਪੈ ਰਿਹਾ ਹੈ। ਸੋ ਉੱਥੇ ਫਿਰ ਤੋਂ ਆਪਾਂ ਸੇਮ ਫਾਈਲ ਚੂਜ਼ ਕਰਾਂਗੇ, ਫਿਰ ਆਪਾਂ ਕਨਵਰ ਵਾਲਾ ਜਿਹੜਾ ਹੈਗਾ ਮੈंने ਫਾਈਲ ਬਣਾਈ ਹੈ, ਉਹ ਆਪਾਂ ਇੱਥੋਂ ਐਡ ਕਰ ਦਾਂਗੇ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਹੁਣ ਮੇਰੇ ਕੋਲ ਇੱਥੇ 4 ਐਡ ਹੋ ਚੁੱਕੇ ਨੇ। ਹੁਣ ਮੈਂ ਕੀ ਕਰ ਸਕਦੀ ਹਾਂ? ਇਹਨੂੰ ਫਾਈਨਲ ਸਬਮਿਟ ਇੱਥੋਂ ਕਰ ਸਕਦੀ ਹਾਂ ਤੇ ਜਦੋਂ ਮੈਂ ਇੱਥੋਂ ਫਾਈਨਲ ਸਬਮਿਟ ਕੀਤਾ ਤਾਂ ਮੇਰੇ ਕੋਲ ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਬੇਟਾ ਇੱਥੋਂ ਸਬਮਿਟ ਹੋ ਚੁੱਕੇ ਨੇ, ਠੀਕ ਹੈ ਜੀ। ਇੱਥੋਂ ਜਿੱਦਾਂ ਤੁਸੀਂ ਕੋਈ ਪ੍ਰਿੰਟ ਵਗੈਰਾ ਕਢਾਉਣਾ ਤਾਂ ਕਢਾ ਸਕਦੇ ਹੋ, ਬਟ ਐਡੀ ਤਾਂ ਚਲੋ ਪ੍ਰਿੰਟ ਵਗੈਰਾ ਦੀ ਕਿਹੜੀ ਜ਼ਰੂਰਤ ਹੈ। ਸੋ ਇਹ ਪ੍ਰਿੰਟ ਵਗੈਰਾ ਨਿਕਲ ਚੁੱਕਿਆ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਜਿਹੜੀ ਫੋਟੋ ਖਿੱਚੋਗੇ ਉਹ ਕੰਪਰੈਸ ਕਿੱਥੋਂ ਕਰਨੀ ਹੈ। ਬੇਟਾ, ਕੰਪਰੈਸ ਕਰਨ ਦੇ ਲਈ ਤੁਸੀਂ ਨੇ ਕੀ ਕਰਨਾ, ਮੈਂ ਤੁਹਾਨੂੰ ਇੱਥੋਂ ਡਾਇਰੈਕਟ ਉਹ ਵੈਬਸਾਈਟ ਹੀ ਦੱਸ ਦਿੰਦੀ ਹਾਂ, ਉਹ ਮੈਨੂੰ ਵਧੀਆ ਲੱਗਦੀ ਹੈ, ਉੱਤੇ ਕੰਮ ਕਰਨਾ ਕਾਫੀ ਸਮੂਥ ਹੈ, ਹਨਾ। ਸੋ ਇਹ ਵਾਲੀ ਉਹ ਵੈਬਸਾਈਟ ਹੈ ਬੇਟਾ, bigpdf.11zone.com, ਇਹ ਵਾਲੀ ਦੇਖ ਲਿਓ, ਠੀਕ ਹੈ। ਇਹਦੇ 'ਚ ਰਜੇ ਤੁਸੀਂ ਨੇ ਕੀ ਕਰਨਾ, ਚਾਹੇ ਆਪਾਂ PDF upload ਕਰ ਦਈਏ, ਚਾਹੇ ਫੋਟੋ, ਕੋਈ ਚੱਕਰ ਨਹੀਂ ਹੈ। ਤੁਸੀਂ ਨੇ ਆਹ PDF tool ਤੇ ਜਾਣਾ, ਠੀਕ ਹੈ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣੀ ਆ। ਤੁਸੀਂ ਨੇ ਬੇਟਾ ਕੀ ਕਰਨਾ ਹੈ, ਆਹ ਵਾਲਾ ਜਿਹੜਾ PDF tool ਲਿਖਿਆ ਹੋਇਆ ਇਹ ਤੇ ਜਾਣਾ। ਤੁਸੀਂ ਜਦੋਂ ਇਹ ਤੇ ਚਲੇ ਜਾਓਗੇ, ਇੱਕ ਮਿੰਟ ਬਈ, ਇਹ ਥੋੜਾ ਕਈ ਵਾਰੀ ਜਦੋਂ ਯੂਜ਼ ਨਹੀਂ ਕਰਦੇ ਨਾ ਤਾਂ ਅਹੀਂ ਚੱਕਰ ਪੈ ਜਾਂਦੇ ਆ। ਹਾਂ, PDF tool ਤੇ ਗਏ ਆ, ਕੰਪਰੈਸ PDF ਦਿਖ ਰਿਹਾ ਤੁਹਾਨੂੰ? ਆ ਛੋਟਾ ਜਿਹਾ ਹੱਥ ਦਿਖ ਰਿਹਾ ਹੋਵੇਗਾ, ਕੰਪਰੈਸ PDF ਤੇ ਜਾਣਾ ਹੈ, ਠੀਕ ਹੈ। ਹੁਣ ਇੱਥੇ ਬੇਟਾ ਤੁਸੀਂ ਸਿਲੈਕਟ ਕਰਨੀ ਹੈ PDF ਜਿਹੜੀ ਵੀ ਤੁਹਾਡੇ ਫੋਨ 'ਚ ਪਈ ਹੋਈ ਹੈ। ਮੰਨ ਲਓ ਮੈਂ ਆਹ ਕਨਵਰ ਵਾਲੀ ਜਿਹੜੀ PDF ਹੈ, ਇਹਨੂੰ ਮੈਂ ਕੰਪਰੈਸ ਕਰਨਾ ਹੈ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ, ਜਦੋਂ ਮੈਂ ਇਹ ਫੋਟੋ ਖਿੱਚੀ ਸੀ ਬੇਟਾ, ਇਹਦਾ ਜਿਹੜਾ ਸਾਈਜ਼ ਹੈ 365.99 KB ਹੈ, ਪਰ ਮੈਨੂੰ ਕਿੰਨਾ ਚਾਹੀਦਾ? ਮੈਨੂੰ ਤਾਂ 125 KB ਤੱਕ ਚਾਹੀਦਾ। ਸੋ ਬੇਟਾ ਆਪਾਂ ਇੱਥੇ ਦੇਖੋ, ਜਿਹੜਾ ਇਹਦਾ ਨਿਊ ਸਾਈਜ਼ ਕੰਪਰੈਸ ਹੋ ਕੇ 46 KB ਹੈ। ਸੋ ਆਬਵੀਅਸਲੀ ਮੈਨੂੰ ਤਾਂ 125 ਜਾਂ 120 ਤੋਂ ਘੱਟ ਚਾਹੀਦਾ। ਤੁਸੀਂ ਚਾਹੋ ਤਾਂ ਇਹਨੂੰ ਇੱਥੋਂ ਥੋੜਾ ਜਿਹਾ ਘਟਾ ਵਧਾ ਸਕਦੇ ਹੋ ਵੀ ਥੋੜੀ ਕੁਆਲਿਟੀ ਸਹੀ ਜੀ ਰਹਿ ਜੇ। ਸੋ ਅਰੇ ਇੱਕ ਮਿੰਟ, ਹਾਂ, ਤਾਂ ਆਪਾਂ ਇਹਨੂੰ ਥੋੜਾ ਜਿਹਾ ਇੱਥੋਂ ਜਿਵੇਂ ਘਟਾ ਵਧਾ ਸਕਦੇ ਹਾਂ, ਫਿਰ ਇੱਥੇ ਕੰਪਰੈਸ ਤੇ ਕਰ ਦੋਗੇ। ਹੁਣ ਦੇਖੋ ਜਿਵੇਂ 54 KB ਹੈ ਨਾ ਸਾਈਨ ਜਿਹੜਾ ਸਾਈਜ਼ ਬਣ ਗਿਆ ਇਹਦਾ। ਹੁਣ ਦੁਬਾਰਾ 25% ਤੇ ਜਾਓਗੇ, 68 ਆ ਜਾਊਗਾ। ਥੋੜਾ ਜਿਹਾ ਹੋਰ ਵਧਾ ਦਿਓ, ਆਪਾਂ ਨੂੰ ਤਾਂ 120 ਤੱਕ ਚਾਹੀਦਾ। ਹੁਣ ਦੇਖੋ ਜਿਵੇਂ 91 ਆ ਗਿਆ, ਥੋੜਾ ਜਿਹਾ ਹੋਰ ਘਟਾਤਾ 4 ਤੱਕ, ਹੁਣ 157, ਥੋੜਾ ਜ਼ਿਆਦਾ ਚਲਿਆ ਗਿਆ। ਸੋ ਤੁਸੀਂ 8% ਕੰਪਰੈਸ ਕਰਕੇ ਜਿਹੜਾ ਹੈਗਾ, ਜਾਂ ਚਲੋ ਜਾਂ 10% ਕੰਪਰੈਸ ਕਰਕੇ ਜਿਹੜਾ ਹੈਗਾ ਇੱਥੋਂ ਇਹਨੂੰ ਡਾਊਨਲੋਡ ਕਰ ਲਿਓ। ਡਾਊਨਲੋਡ ਕਰਕੇ ਭਾਈ ਤੁਸੀਂ ਇਹਨੂੰ ਅਪਲੋਡ ਕਰ ਸਕਦੇ ਹੋ। ਸੋ ਮੈਂ ਤੁਹਾਨੂੰ ਸਾਰਾ ਪ੍ਰੋਸੈਸ ਸਮਝਾਤਾ ਕੀ ਕੀ ਪ੍ਰੋਸੈਸ ਸੀ। ਜੇ ਹਜੇ ਵੀ ਡਾਊਟ ਹੋਇਆ ਤਾਂ ਮੈਨੂੰ ਦੱਸ ਦਿਓ, ਫਿਰ ਮੈਂ ਆਰਾਮ ਨਾਲ, ਵੈਸੇ ਹੁਣ ਵੀ ਮੈਂ ਆਰਾਮ ਨਾਲ ਹੀ ਸਮਝਾਇਆ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਬਟ ਫਿਰ ਵੀ ਜੇ ਤੁਹਾਨੂੰ ਹਜੇ ਵੀ ਡਾਊਟ ਹੋਇਆ ਕਿਸੇ ਸਟੈਪ ਦੇ ਵਿੱਚ ਕਿ ਕੋਈ ਸਟੈਪ ਔਖਾ ਲੱਗ ਰਿਹਾ ਹੋਇਆ ਤਾਂ ਮੈਨੂੰ ਦੱਸ ਦਿਓ, ਕਿਉਂਕਿ ਬੱਚਿਆਂ ਨੇ ਆਪਣੀ ਜਿਹੜੀ ਹੈਗੀ ਰਜਿਸਟ੍ਰੇਸ਼ਨ ਵਗੈਰਾ ਮੇਰੇ ਨਾਲ, ਰਜਿਸਟ੍ਰੇਸ਼ਨ ਐਂਡ ਉਹਨਾਂ ਦਾ ਪਾਸਵਰਡ ਮੇਰੇ ਨਾਲ ਸ਼ੇਅਰ ਕੀਤਾ, ਪਰ ਅਜੇ ਹੁਣ ਇੰਨਿਆਂ ਦੀ OBJECTION ਤਾਂ ਮੈਂ ਵੀ ਨਹੀਂ ਲਗਾ ਸਕਦੀ, ਹੈ ਨਾ? ਸੋ ਬੈਟਰ ਹੈ ਕਿ ਤੁਹਾਨੂੰ ਸਟੈਪ ਪਤਾ ਚੱਲ ਗਿਆ, ਸੋ ਤੁਸੀਂ ਇੱਥੋਂ ਦੁਬਾਰਾ ਦੁਬਾਰਾ ਵੀਡੀਓ ਦੇਖ ਕੇ OBJECTION ਲਗਾ ਦਿਓ। ਅਗਰ ਕਿਸੇ ਪੁਆਇੰਟ 'ਚ ਸਾਰਿਆਂ ਨੂੰ ਡਾਊਟ ਹੈ ਤਾਂ ਤੁਸੀਂ ਮੈਨੂੰ ਦੱਸ ਦਿਓ, ਉੱਥੋਂ ਮੈਂ ਦੁਬਾਰਾ ਤੁਹਾਡੇ ਲਈ ਵੀਡੀਓ ਬਣਾ ਦੂੰਗੀ, ਠੀਕ ਹੈ? Thank you so much. ਇਸ ਤੋਂ ਇਲਾਵਾ ਵੀ ਤੁਹਾਨੂੰ ਕੋਈ OBJECTION ਹੈ, ਤੁਸੀਂ ਉਹ ਵੀ ਲਾ ਸਕਦੇ ਹੋ, ਠੀਕ ਹੈ ਜੀ? ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਦੇਖਦੇ ਹਾਂ ਕੀ ਬਣਦਾ ਹੈ।